MSP ਦਾ ਕਾਨੂੰਨੀ ਗਰੰਟੀ ਹੱਕ ਲੈ ਕੇ ਰਹਾਂਗੇ। ਕਿਸਾਨਾਂ, ਮਜ਼ਦੂਰਾਂ, ਦੁਕਾਨਦਾਰਾਂ ਦਾ ਕਰਜ਼ਾ ਮਾਫ ਕਰੋ। ਕਿਸਾਨਾਂ, ਮਜ਼ਦੂਰਾਂ, ਦੁਕਾਨਦਾਰਾਂ ਦਾ ਸਮੁੱਚਾ ਕਰਜ਼ਾ ਖਤਮ ਕਰੋ। ਕੇਂਦਰ ਸਰਕਾਰ ਮੁਰਦਾਬਾਦ।
ਓ ਬੱਲੇ, ਬੜੇ ਵਾਹ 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 ਬਾਈ, ਬੜੇ ਚਿਰਾਂ ਬਾਅਦ ਦਰਸ਼ਨ ਹੁੰਦੇ ਆ, ਹੈਂ? ਅਸਲ ਮੈਂ ਤੇਰੇ ਵੱਸ ਨਹੀਂ ਬਾਈ, ਲੀਡਰ ਵੱਡਾ ਹੈ, ਸਟੇਟਾਂ ਬਾਹਲੀਆਂ ਜਾਣਾ, ਅਸੀਂ ਇੰਨੇ ਘੜਕੂ ਦੇ ਡੱਡੂ ਵਾਲੇ।
ਸਬ ਕਮੇਟੀ ਬਣਾ ਦਿੰਦੇ ਆ, ਤੁਹਾਡਾ ਉਹ ਕਰ ਦਿੰਦੇ ਆ। ਜਦੋਂ ਸਾਡਾ ਏਜੰਡਾ ਜਾਂ ਸਾਡੀ ਜਿਹੜੀ ਕੋਈ ਮੰਗ ਹੈ, ਜਦੋਂ ਉਹਨੂੰ ਠੰਡੇ ਬਸਤੇ ਦੇ ਵਿੱਚ ਪਾਉਣਾ ਹੈ, ਤਾਂ ਕਮੇਟੀਆਂ ਵਾਲੇ ਪਾਸੇ ਨੂੰ ਗੱਲ ਸ਼ੁਰੂ ਹੋ ਜਾਂਦੀ ਹੈ। ਅਸੀਂ ਇਹ ਗੱਲ ਸਮਝ ਲੈਂਦੇ ਆ, ਭਰੋਸਾ ਕਰ ਲੈਂਦੇ ਆ, ਚਲੋ ਯਾਰ ਸਾਡੇ ਲੀਡਰ ਹੈ, ਸਾਡੇ ਹੀ ਭਾਈਚਾਰਾ ਹੈ, ਸਾਡੇ ਵੀਰ ਭਰਾ ਹੈ, ਭੈਣ ਹੈ, ਵੀ ਅਸੀਂ ਇਹਨਾਂ ਤੇ ਵਿਸ਼ਵਾਸ ਕਰ ਲੈਂਦੇ ਹਾਂ, ਚਲੋ ਇੱਕ ਕਮੇਟੀ ਬਣ ਜੂ, ਸ਼ਾਇਦ ਇਹਦੇ ਵਿੱਚ ਫੈਸਲਾ ਨਿਕਲ ਜੂ। ਤੁਸੀਂ ਦੇਖੋ ਕਦੋਂ ਤੋਂ ਸਰਕਾਰਾਂ, ਮੇਰਾ ਖਿਆਲ ਹੈ ਸ਼ਾਇਦ 52 ਤੋਂ ਸਰਕਾਰਾਂ ਬਣਦੀਆਂ ਆਉਂਦੀਆਂ, ਤੇ ਹਜੇ ਤੱਕ ਕਿੰਨੀਆਂ ਕਮੇਟੀਆਂ ਪਹਿਲਾਂ ਬਣ ਚੁੱਕੀਆਂ, ਕਿੰਨੀਆਂ ਪੈਂਡਿੰਗ ਪਈਆਂ, ਕਿੰਨੀਆਂ ਹਜੇ ਬਣਨਗੀਆਂ। ਕਿਸੇ ਇੱਕ ਗੱਲ ਦਾ ਵੀ ਜਾਂ ਜਿਹਦੇ ਤੇ ਵੀ ਕਮੇਟੀ ਬਣੀ ਹੋਏ, ਕੋਈ ਅੱਜ ਮੈਨੂੰ ਮੇਰੀ ਸਮਝ ਮੁਤਾਬਕ ਨਹੀਂ ਉਹ ਕਮੇਟੀ ਨੇ ਅੱਜ ਤੱਕ ਫੈਸਲਾ ਦਿੱਤਾ। ਜਿਹੜੀ ਗੱਲ ਦੀ ਬਾਬਤ ਤੁਸੀਂ ਅੱਜ ਬੈਠੇ ਆ, ਸਵਾਮੀਨਾਥਨ ਦੀ ਕਮੇਟੀ 2004 ਤੋਂ ਸ਼ਾਇਦ ਸ਼ੁਰੂ ਹੋਈ ਸੀ। ਮਨਮੋਹਨ ਸਿੰਘ ਦੀ ਸਰਕਾਰ ਨੇ 2006 ਦੇ ਵਿੱਚ ਉਹਨੂੰ ਕੰਪਲੀਟ ਕਰਕੇ ਉਹ ਸਾਡੇ ਆਪਦੇ ਕੋਲੇ ਰੱਖ ਲਈ, ਲਾਗੂ ਨਹੀਂ ਕੀਤਾ। ਬਦਕਿਸਮਤੀ ਉਦੋਂ ਬਾਅਦ 'ਚ ਭਾਜਪਾ ਸਰਕਾਰ ਆ ਗਈ। ਸ਼ਾਇਦ ਸਾਡੀ ਜੇ ਕਿਸਮਤ ਜਾਗਦੀ, ਸ਼ਾਇਦ ਮਨਮੋਹਨ ਸਿੰਘ ਬਣ ਜਾਂਦਾ, ਸਾਡੀ ਉਹ ਸ਼ਾਇਦ ਲਾਗੂ ਹੋ ਜਾਂਦੀ। ਨਹੀਂ ਬਣਾ ਸਕਦੇ। ਚਲੋ ਤੁਸੀਂ ਫੇਰ ਦਰੀਆਂ ਚੱਕ ਲਈਆਂ, ਬਹਿ ਗਏ। ਕਰਜ਼ੇ ਦੀ ਗੱਲ ਆਉਂਦੀ ਆ, ਕਰਜ਼ਾ ਵੀ ਮਾਫ ਕਰਨਾ ਸਰਕਾਰ ਵਾਸਤੇ ਕੋਈ ਵੱਡੀ ਗੱਲ ਨਹੀਂ, ਕਿਉਂਕਿ ਕਰਜ਼ਾ ਕਿਹੜਾ ਅਸੀਂ ਇਹਨਾਂ ਤੋਂ ਕੋਈ ਭੀਖ ਮੰਗਦੇ ਆ, ਨਾ ਇਹਨਾਂ ਕਿਸੇ ਲੀਡਰ ਨੇ ਆਪਦੀ ਜੇਬ ਦੇ ਵਿੱਚੋਂ ਕਰਨਾ ਹੈ। ਜੇ ਸਰਕਾਰਾਂ ਚੱਲਦੀਆਂ ਤੁਹਾਡੇ ਸਿਰ ਤੇ ਚੱਲਦੀਆਂ।
ਸੀ ਅੰਬਾਲੇ ਦੇ ਨੇੜੇ ਚਲੇ ਗਏ ਸੀ।
ਉੱਥੇ ਅਸੀਂ ਸਾਲ ਡੇਢ ਸਾਲ ਬੈਠੇ ਹਾਂ ਤੇ ਅਖੀਰ ਨੂੰ ਮੋਦੀ ਨੂੰ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਵਾਲੇ ਦਿਨ ਇਹ ਮੰਨਣਾ ਪਿਆ ਵੀ ਮੈਥੋਂ ਕੋਈ ਗਲਤੀ ਹੋ ਗਈ ਤੇ ਮੈਂ ਮਨਾ ਨਹੀਂ ਸਕਿਆ ਲੋਕਾਂ ਨੂੰ, ਤੇ ਮੈਂ ਇਹ ਜਿਹੜੇ ਹੈਗੇ ਆ ਬਿੱਲ ਵਾਪਸ ਲੈਣੇ। ਜਦੋਂ ਅਸੀਂ ਇੱਥੋਂ ਪੰਜਾਬ ਚੋਂ ਗਏ ਸੀ, ਤਿੰਨ ਬਿੱਲ ਸੀ, ਉੱਥੇ ਜਾ ਕੇ ਇੱਕ ਮੰਗ ਹੋਰ ਜੁੜ ਗਈ ਇਹਦੇ ਵਿੱਚ। ਉਹ ਮੰਗ ਸੀਗੀ ਸਾਨੂੰ ਖਰੀਦ ਦੀ ਗਰੰਟੀ ਕੀਤੀ ਜਾਵੇ ਸਾਡੀਆਂ ਫਸਲਾਂ ਦੀ, ਕਿਸਾਨਾਂ ਦੀਆਂ ਫਸਲਾਂ ਦੀ ਖਰੀਦ ਦੀ ਗਰੰਟੀ ਕੀਤੀ ਜਾਵੇ, ਇਹ ਵੀ ਜੁੜ ਗਈ। ਜਦੋਂ ਉਹਨੇ ਐਲਾਨ ਕੀਤਾ ਤਿੰਨੇ ਕਾਨੂੰਨ ਵਾਪਸ ਲੈਣ ਦਾ, ਆ ਜਿਹੜੀਆਂ ਜਥੇਬੰਦੀਆਂ ਉੱਥੇ ਬੈਠੀਆਂ, ਉਹਨਾਂ ਚੋਂ ਇੱਕ ਜਥੇਬੰਦੀ ਸਾਡੇ ਵਿੱਚ ਸੀ ਡੱਲੇਵਾਲ। ਡੱਲੇਵਾਲ ਸਾਹਿਬ ਨੇ ਇਹ ਲਿਆਂਦਾ ਵੀ ਆਪਾਂ ਹੋਰ ਬੈਠੀਏ, ਇਹ ਮੰਗ ਵੀ ਮਨਵਾ ਕੇ ਚੱਲੀਏ ਜਿਹੜੀ ਤਿੰਨ ਕਾਨੂੰਨਾਂ 'ਚ। ਪਰ ਬਹੁਤੀਆਂ ਜਥੇਬੰਦੀਆਂ ਨੂੰ ਇਹ ਲੱਗਾ ਵੀ ਲੋਕ ਥੱਕ ਚੁੱਕੇ ਆ, ਹੋਰ ਲੰਮਾ ਬਹਿਣ ਦੀ ਸਮਰੱਥਾ 'ਚ ਨਹੀਂ ਗੇ ਹੈ। ਤੇ ਜਿੱਦਣ ਉਹਨੇ ਐਲਾਨ ਕੀਤਾ ਲੋਕਾਂ ਨੇ ਉਦੋਂ ਹੀ ਕਹਿਣਾ ਸ਼ੁਰੂ ਕਰਤਾ ਵੀ ਗੱਲ ਤਾਂ ਆਪਣੀ ਨਿਬੜ ਗਈ ਤੇ ਆਪਾਂ ਚੱਲੀਏ ਪੰਜਾਬ ਨੂੰ। 15 ਕੁ ਦਿਨ ਅਸੀਂ ਬਹਾਏ ਉੱਥੇ, ਉਹ ਸਾਨੂੰ ਪਤਾ ਕਿੰਨੀ ਮੁਸ਼ਕਲ ਦੇ ਨਾਲ ਲੋਕਾਂ ਨੂੰ ਉੱਥੇ ਹੱਦਾਂ ਤੇ ਬਹਾਇਆ। ਉਹ ਵੀ ਅਸੀਂ ਇਸ ਗੱਲ ਲਈ ਵੀ ਇੱਕ ਜਿਹੜੇ ਸਾਡੇ ਤੇ ਕੇਸ ਬਣੇ ਹੋਏ ਆ, ਲਖੀਮਪੁਰ ਖੀਰੀ ਦੇ ਕੇਸ ਬਣੇ ਹੋਏ ਆ, ਉਹਨਾਂ ਸਾਰਿਆਂ ਤੇ ਇਹਨਾਂ ਤੋਂ ਕੁਝ ਵਾਅਦੇ ਲੈ ਲਏ। ਇਸ ਗੱਲ ਤੇ ਵੀ ਅਸੀਂ ਵਾਅਦਾ ਲੈ ਕੇ ਆਏ ਵੀ ਇੱਕ ਸਾਲ ਦੇ ਅੰਦਰ ਅੰਦਰ ਅਸੀਂ ਇਹਦੇ ਤੇ ਕਾਨੂੰਨ ਬਣਾਵਾਂਗੇ।
ਸ਼ੰਭੂ ਖਨੌਰੀ ਦੇ ਬਾਰਡਰਾਂ ਤੇ ਕੀਤਾ ਜਾ ਰਿਹਾ ਤਸ਼ੱਦਦ ਨਹੀਂ ਚਲੇਗਾ, ਨਹੀਂ ਚਲੇਗਾ, ਨਹੀਂ ਚਲੇਗਾ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। MSP ਦਾ ਹੱਕ ਲੈ ਕੇ ਰਹਾਂਗੇ, ਲੈ ਕੇ ਰਹਾਂਗੇ, ਲੈ ਕੇ ਰਹਾਂਗੇ। ਕਿਸਾਨਾਂ ਮਜ਼ਦੂਰਾਂ ਦੇ ਕਰਜ਼ੇ ਮਾਫ ਕਰੋ, ਮਾਫ ਕਰੋ, ਮਾਫ ਕਰੋ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਪ੍ਰਗਟ ਸਿੰਘ, ਜ਼ਿਲ੍ਹਾ ਪ੍ਰਧਾਨ ਕਿਰਤੀ ਕਿਸਾਨ ਯੂਨੀਅਨ।
ਪ੍ਰਗਟ ਸਿੰਘ ਜੀ, ਅੱਜ ਤੁਹਾਡੇ ਵੱਲੋਂ ਜਿਹੜਾ ਹੈਗਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈਗਾ, ਕਿੱਥੇ ਕਿੱਥੇ ਕੀਤਾ ਜਾ ਰਿਹਾ ਔਰ ਕੀ ਮੰਗ ਹੈ?
ਇਹ ਸਾਰੇ ਪੰਜਾਬ ਦੇ ਵਿੱਚ ਭਾਜਪਾ ਦੇ ਜਿੰਨੇ ਸੀਨੀਅਰ ਲੀਡਰ ਆ ਜਾਂ ਮੰਤਰੀ ਆ ਕੋਈ, ਸਾਰੇ ਪੰਜਾਬ ਦੇ ਵਿੱਚ ਲਗਾਇਆ ਜਾ ਰਿਹਾ ਔਰ ਸਾਰੇ ਪੰਜਾਬ ਦੇ ਵਿੱਚ ਜਿੰਨੇ ਟੋਲ ਪਲਾਜ਼ੇ ਆ, ਉਹ ਸਾਰੇ ਦੇ ਸਾਰੇ 3 ਦਿਨ ਵਾਸਤੇ ਫ੍ਰੀ ਕੀਤੇ ਗਏ ਆ।
ਕੀ ਮੰਗਾਂ ਹੈਗੀਆਂ?
ਕੀ ਮੰਗਾਂ ਹੈ? ਮੰਗ ਹੈਗੀ ਜੀ, ਜਿਹੜੀਆਂ ਅਸੀਂ ਦਿੱਲੀ ਮੋਰਚੇ ਮੌਕੇ ਜਿਹੜੀਆਂ ਮੰਗਾਂ ਰੱਖੀਆਂ ਸੀ ਮੋਦੀ ਸਰਕਾਰ ਮੌਕੇ, 23 ਫਸਲਾਂ ਤੇ ਭਾਅ ਸਾਨੂੰ, ਉਹਦੇ ਤੇ ਕਾਨੂੰਨ ਬਣਨਾ ਚਾਹੀਦਾ, ਗਰੰਟੀ ਬਣਨੀ ਚਾਹੀਦੀ ਹੈ। ਅਸੀਂ ਪਾਰਲੀਮੈਂਟ 'ਚ ਮੰਗ ਕਰਦੇ ਕਿ ਉਹ ਕਾਨੂੰਨ ਬਣਾਵੇ ਮੋਦੀ, ਕਿਉਂਕਿ ਉਹਨਾਂ ਨੇ ਲਿਖਤੀ ਉਦੋਂ ਸਾਨੂੰ ਇਹ ਦਿੱਤਾ ਸੀਗਾ ਵੀ ਮੈਂ ਇਹ ਕਾਨੂੰਨ ਬਣਾਊਂਗਾ ਤੁਹਾਡਾ MSP, ਪਰ ਉਹਨੇ ਕੋਈ ਵੀ ਲਾਗੂ ਨਹੀਂ ਕੀਤਾ ਸਾਡਾ ਕਾਨੂੰਨ, ਨਾ MSP ਦਿੱਤੀ ਹੈ। ਜਿੰਨਾ ਚਿਰ ਇਹ ਉਹ ਕਾਨੂੰਨ ਨਹੀਂ ਬਣਦਾ, 23 ਫਸਲਾਂ 'ਤੇ ਕਰਜ਼ਾ ਜਿਹੜਾ ਕਿਸਾਨਾਂ ਸਰ ਜਾਂ ਛੋਟੇ ਦੁਕਾਨਦਾਰ ਸਰ ਜਾਂ ਮਜ਼ਦੂਰਾਂ ਸਰ ਜਿਹੜਾ ਕਰਜ਼ਾ, ਉਹਦੇ 'ਤੇ ਲਕੀਰ ਮਾਰਨੀ ਚਾਹੀਦੀ ਹੈ, ਕਿਉਂਕਿ ਜੇ ਅਡਾਨੀਆਂ ਅੰਬਾਨੀਆਂ ਦਾ ਕਰਜ਼ਾ ਮਾਫ ਕੀਤਾ ਜਾ ਸਕਦਾ ਤੇ ਇੱਥੋਂ ਦੇ ਕਿਸਾਨਾਂ ਦਾ ਵੀ ਕੀਤਾ ਜਾ ਸਕਦਾ, ਕੋਈ ਵੱਡੀ ਗੱਲ ਨਹੀਂ ਹੈਗੀ। ਇਹ ਕਰਕੇ ਜਿਹੜਾ ਮੋਦੀ ਸਰਕਾਰ ਜਿਹੜਾ ਉਹ ਇੱਥੇ ਧੱਕਾ ਕਰ ਰਹੀ ਹੈ, ਬਾਰਡਰ ਦੇ ਉੱਤੇ ਗੋਲੀਆਂ ਚਲਾ ਰਹੀ ਹੈ, ਅੱਥਰੂ ਗੈਸ ਸੱਟ ਰਹੀ ਹੈ, ਜਿੱਥੇ 200 ਬੰਦਾ ਫੱਟੜ ਹੋ ਗਿਆ। ਇਹ ਜਮਹੂਰੀ ਅਧਿਕਾਰ ਆ ਹਰ ਇੱਕ ਜਥੇਬੰਦੀ ਨੂੰ ਉੱਥੇ ਜਾਣ ਦਾ, ਦਿੱਲੀ ਉਹਨਾਂ ਨੂੰ ਜਾਣ ਦੇਣਾ ਚਾਹੀਦਾ ਤੇ ਆਪਣੀਆਂ ਮੰਗਾਂ ਜਿਹੜੀਆਂ ਸਾਡੀਆਂ ਜਿੰਨਾ ਚਿਰ ਇਹ ਪੂਰੀਆਂ ਨਹੀਂ ਹੁੰਦੀਆਂ, ਇਹ ਐਜੀਟੇਸ਼ਨ ਜਾਰੀ ਹੋਊਗਾ, ਕਿਉਂਕਿ 22 ਤਰੀਕ ਨੂੰ ਆਲ ਇੰਡੀਆ ਸੰਯੁਕਤ ਮੋਰਚੇ ਦੀ ਦਿੱਲੀ 'ਚ ਇੱਕ ਮੀਟਿੰਗ ਹੋ ਰਹੀ ਹੈ। ਉੱਤੋਂ ਜੋ ਫੈਸਲਾ ਅੱਗੇ ਆਊਗਾ ਉਹਦੇ ਮੁਤਾਬਕ ਫਿਰ ਅਸੀਂ ਅੱਗੇ ਵਧਾਂਗੇ।
ਕੱਲ ਮੀਟਿੰਗ ਦੇ ਵਿੱਚ ਪੰਜ ਫਸਲਾਂ ਉੱਤੇ MSP ਦੇਣ ਦੀ ਗੱਲ ਕੀਤੀ ਸੀ ਸਰਕਾਰ ਵੱਲੋਂ, ਜਿਹਦੇ 'ਚ ਮੇਨ ਸੀਗੀਆਂ ਦਾਲਾਂ। ਜੇਕਰ ਅਸੀਂ ਦਾਲਾਂ ਨੂੰ ਪੰਜਾਬ ਦੇ ਪ੍ਰਮੋਟ ਕਰਦੇ ਆ, ਸਾਨੂੰ MSP ਮਿਲਦੀ ਹੈਗੀ ਹੈ ਤੇ ਸਾਡਾ ਪੰਜਾਬ ਦਾ ਪਾਣੀ ਬਹੁਤ ਜ਼ਿਆਦਾ ਬਚ ਸਕਦਾ ਔਰ ਸਾਨੂੰ ਝੋਨਾ ਬੀਜਣ ਦੀ ਲੋੜ ਨਹੀਂ ਪੈਣੀ।
ਇਹ ਗੱਲ ਠੀਕ ਹੈ ਜੀ ਤੁਹਾਡੀ ਵੀ ਜਿਹੜੀਆਂ ਪੰਜਾਬ ਦੀ ਅੱਜ ਧਰਤੀ ਜਿਹੜੇ ਹਾਲਾਤਾਂ 'ਚ ਚਲੇ ਗਏ ਨੇ ਪੰਜਾਬ ਦੇ ਲੋਕ ਪਾਣੀ ਦੇ ਦੁੱਖੋਂ, ਹੋ ਸਕਦਾ ਇੱਥੇ ਰਾਜਸਥਾਨ ਬਣ ਜੇ ਜਿੰਨਾ ਪਾਣੀ ਦੇ, ਕਿਉਂਕਿ ਜਿਹੜੀ ਯੂਨੀਵਰਸਿਟੀ ਦੀ ਰਿਪੋਰਟ ਕਹਿੰਦੀ ਹੈ ਕਿ 16-17 ਸਾਲ ਦਾ ਪਾਣੀ ਰਹਿ ਗਿਆ ਸਿਰਫ। ਜੇ ਝੋਨਾ ਸਾਡਾ ਲਾਉਣਾ ਸ਼ੌਂਕ ਨਹੀਂ, ਝੋਨਾ ਲਾਉਣਾ ਇੱਕ ਮਜਬੂਰੀ ਹੈ। ਅਸੀਂ ਨਹੀਂ ਕਹਿੰਦੇ ਵੀ ਝੋਨਾ ਲਾਓ, ਅਸੀਂ ਤਾਂ ਕਹਿੰਦੇ ਵੀ ਫਸਲੀ ਚੱਕਰ ਬਦਲੋ ਇੱਥੇ ਸਾਰੇ ਪੰਜਾਬ ਦੇ ਵਿੱਚ, ਤਾਂ ਕਿ ਲੋਕਾਂ ਨੂੰ ਰੁਜ਼ਗਾਰ ਮਿਲ ਸਕੇ। ਉਹਦਾ ਇਹਦੀਆਂ ਵੱਖ ਵੱਖ ਬਣਾ ਕੇ ਬਲਾਕ ਬਣਾ ਕੇ ਜਾਂ ਜਿੱਥੇ ਜਿਹੜੀ ਫਸਲ ਲਾਗੂ ਹੁੰਦੀ ਆ ਉਹ ਕੀਤੀ ਜਾਵੇ, ਝੋਨਾ ਬੰਦ ਕੀਤਾ ਜਾਵੇ। ਅਸੀਂ ਤਾਂ ਮੰਗ ਇਹ ਕਰਦੇ ਵੀ ਪਾਣੀ ਦੀ ਸਾਡੀ ਬਚਤ ਹੈ ਉਹ ਹੋ ਜਾਵੇ।
ਦੀਪ ਸਿੰਘ ਭੋਲਾ।
ਕੁਲਦੀਪ ਸਿੰਘ ਬੋਲੇ, ਕੀ ਤੁਹਾਡੇ ਕੋਲ ਉਹਦਾ ਜੀ, ਕਿਹੜੀ ਯੂਨੀਅਨ ਹੈ ਸਰ?
ਮੈਂ ਜੀ ਆਲ ਇੰਡੀਆ ਕਿਸਾਨ ਸਭਾ 1936 ਨਾਲ ਸੰਬੰਧਿਤ ਹਾਂ, ਉਹਦੀ ਸੂਬਾ ਕਮੇਟੀ ਦਾ ਮੈਂਬਰ ਹਾਂ ਜੀ।
ਅੱਜ ਦਾ ਜਿਹੜਾ ਸ਼ੁਰੂ ਹੋਇਆ ਜੀ ਪ੍ਰਦਰਸ਼ਨ, ਉਹਦੇ ਬਾਰੇ ਕੋਈ?
ਬਿਲਕੁਲ ਜੀ, ਪਿਛਲੇ ਸਮੇਂ ਤੋਂ ਸੰਯੁਕਤ ਕਿਸਾਨ ਮੋਰਚਾ ਦੀ ਅਗਵਾਈ ਦੇ ਵਿੱਚ ਲਗਾਤਾਰ ਐਜੀਟੇਸ਼ਨ ਜਾਰੀ ਹੈ। ਉਸੇ ਐਜੀਟੇਸ਼ਨ ਦੇ ਤਹਿਤ ਅੱਜ 20, 21 ਤੇ 22, ਅੱਜ ਤੋਂ ਲੈ ਕੇ 3 ਦਿਨ ਲਗਾਤਾਰ ਸਾਰੇ ਪੰਜਾਬ ਦੇ ਵਿੱਚ ਟੋਲ ਪਲਾਜ਼ੇ ਫ੍ਰੀ ਕੀਤੇ ਜਾ ਰਹੇ ਆ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਤੇ। BJP ਦੇ ਅਹੁਦੇਦਾਰ ਹੈ ਜਿਹੜੇ, ਉਹਨਾਂ ਦੇ ਘਰਾਂ ਸਾਹਮਣੇ ਧਰਨੇ ਦਿੱਤੇ ਜਾ ਰਹੇ ਆ। ਦਿਨ ਪੁਰ ਰਾਤ ਦੇ ਲਗਾਤਾਰ ਇਹ ਧਰਨੇ ਚੱਲਣਗੇ।
ਕੱਲ ਮੀਟਿੰਗ ਹੋਈ ਸੀਗੀ ਚੰਡੀਗੜ੍ਹ ਦੇ ਵਿੱਚ, ਸੀਐਮ ਭਗਵੰਤ ਮਾਨ ਵੱਲੋਂ ਬੜਾ ਵਧੀਆ ਰੋਲ ਅਦਾ ਕੀਤਾ ਗਿਆ ਹੈਗਾ, ਤੇ ਉਹਨੂੰ ਮੀਟਿੰਗ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ ਜੀ, ਇਹ ਮੀਟਿੰਗਾਂ ਚੌਥੀ ਮੀਟਿੰਗ ਹੈ ਜਦੋਂ ਦਾ ਦੁਬਾਰਾ ਮਤਲਬ ਸ਼ੰਭੂ ਤੇ ਖਨੌਰੀ ਦੇ ਵਿੱਚ ਕਿਸਾਨ ਪਹੁੰਚੇ ਆ ਵੱਖ-ਵੱਖ ਜਥੇਬੰਦੀਆਂ ਦੀ ਅਗਵਾਈ ਦੇ ਵਿੱਚ। ਸਰਕਾਰ ਦੀ ਨੀਤੀ ਹੈ ਜਿਹੜੀ ਉਹ ਲਗਾਤਾਰ ਟਾਲ ਮਟੋਲ ਦੀ, ਗੁੰਮਰਾਹ ਕਰਨ ਦੀ ਨੀਤੀ ਹੈ ਜਿਹੜੀ ਸਰਕਾਰ, ਕੇਂਦਰ ਸਰਕਾਰ ਉਹਦੇ ਤੇ ਚੱਲ ਰਹੀ ਹੈ। ਸੋ ਹੁਣ ਫੇਰ ਜਿਹੜੀ ਪ੍ਰਪੋਜ਼ਲ ਲੈ ਕੇ ਆਈ ਹੈ ਸਰਕਾਰ ਕਿ ਪੰਜ ਜਿਹੜੀਆਂ ਦੋ ਫਸਲਾਂ ਦੇ ਉੱਤੇ, ਤਿੰਨ ਦਾਲਾਂ ਦੇ ਉੱਤੇ MSP ਦੇ ਦਿਆਂਗੇ, ਇਹ ਵੀ ਇੱਕ ਮਤਲਬ ਸਿਆਸੀ ਦਾਅ ਪੇਚ ਹੈ ਜਿਹੜਾ ਉਹ ਚੱਲਿਆ ਜਾ ਰਿਹਾ।
ਗੁੰਮਰਾਹ ਕਰਨ ਦੀ, ਠੱਗੀ ਮਾਰਨ ਦੀ, ਧੋਖਾ ਕਰਨ ਦੀ ਜਿਹੜੀ ਉਹ ਨੀਤੀ ਹੈ ਸਰਕਾਰ ਦੀ। ਅਸਲ ਦੇ ਵਿੱਚ ਸਰਕਾਰ ਕਿਸਾਨਾਂ ਦੀ ਗੱਲ ਸੁਣਨ ਨੂੰ, ਮੰਨਣ ਨੂੰ ਤਿਆਰ ਨਹੀਂ। ਇਸ ਕਰਕੇ ਅਸੀਂ ਸਮਝਦੇ ਹਾਂ ਕਿ ਸਰਕਾਰ ਮੀਟਿੰਗ ਕਰੇ, ਮੀਟਿੰਗ ਦੇ ਵਿੱਚ ਜਿਹੜਾ ਸੰਯੁਕਤ ਕਿਸਾਨ ਮੋਰਚੇ ਦਾ ਸਵਾਲ ਜਿਹੜਾ ਚੁੱਕ ਰਿਹਾ ਸੰਯੁਕਤ ਕਿਸਾਨ ਮੋਰਚਾ, ਜਿਹਦੇ 'ਚ 23 ਦੀਆਂ 23 ਫਸਲਾਂ ਦੇ ਉੱਤੇ MSP ਦਾ ਸਵਾਲ ਹੈ, ਉਹਨੂੰ ਦੇਣ ਦੀ ਗੱਲ ਕਰੇ। C2 plus 50% ਜਿਹੜਾ ਡਾਕਟਰ ਸਵਾਮੀਨਾਥਨ ਦਾ ਫਾਰਮੂਲਾ ਹੈ, ਉਹਦੇ ਮੁਤਾਬਕ ਭਾਅ ਤੈਅ ਕਰਨ ਦੀ ਗੱਲ ਕੀਤੀ ਜਾਵੇ। ਦੇਖੋ ਕਿੱਡੀ ਵਿਡੰਬਣਾ ਦੀ ਗੱਲ ਹੈ ਕਿ ਡਾਕਟਰ ਸਵਾਮੀਨਾਥਨ ਨੂੰ ਭਾਰਤ ਰਤਨ ਤਾਂ ਦਿੱਤਾ ਜਾ ਰਿਹਾ ਤੇ ਡਾਕਟਰ ਸਵਾਮੀਨਾਥਨ ਕਿਸਾਨਾਂ ਦੀ ਗੱਲ ਜਿਹੜੀ ਕਰਦਾ, ਉਹਨੂੰ ਲਾਗੂ ਕਰਨ ਦੀ ਕੋਈ ਗੱਲ ਹੈ ਜਿਹੜੀ ਉਹ ਨਹੀਂ ਕੀਤੀ ਜਾ ਰਹੀ। ਮਤਲਬ ਇਹਦੇ ਤੋਂ ਵੀ ਲੱਗਦਾ, ਸਪਸ਼ਟ ਹੁੰਦਾ ਹੈ, ਪੁਸ਼ਟੀ ਹੁੰਦੀ ਹੈ ਸਾਡੀ ਗੱਲ ਦੀ ਕਿ ਠੱਗੀ ਤਾਂ ਮਾਰਨਾ ਚਾਹੁੰਦੀ ਹੈ ਸਰਕਾਰ, ਪਰ ਕਿਸਾਨਾਂ ਮਜ਼ਦੂਰਾਂ ਨੂੰ ਦੇਣਾ ਕੁਝ ਨਹੀਂ ਚਾਹੁੰਦੀ। ਸੋ ਇਸ ਕਰਕੇ ਸੰਯੁਕਤ ਕਿਸਾਨ ਮੋਰਚਾ ਜੋ ਕਹਿੰਦਾ, ਕਰਜ਼ੇ ਦੇ ਸਵਾਲ ਤੇ ਸੰਯੁਕਤ ਕਿਸਾਨ ਮੋਰਚਾ ਕਹਿੰਦਾ ਕਿ ਤੁਸੀਂ ਕਾਰਪੋਰੇਟ ਘਰਾਣਿਆਂ ਦੇ ਪਿਛਲੇ 10 ਸਾਲਾਂ 'ਚ 25 ਲੱਖ ਕਰੋੜ ਰੁਪਈਆ, ਜੇ ਇਹਦਾ ਸਾਰਾ ਹੋਰ ਪਾ ਲਿਆ ਜਾਵੇ, ਜਿਵੇਂ ਇਹ ਕਿਹਾ ਜਾ ਰਿਹਾ ਕਿ ਉਹਨਾਂ ਨੂੰ ਇੰਨਾ ਸਮਾਂ ਵਿਆਜ ਦੇਣ ਦੀ ਲੋੜ ਨਹੀਂ, ਉਹ ਸਾਰਾ ਕੁਝ ਪਾ ਲਿਆ ਜਾਵੇ ਤੇ 50 ਲੱਖ ਕਰੋੜ ਤੋਂ ਵੀ ਉੱਪਰ ਚਲਿਆ ਜਾਂਦਾ, ਉਹਨਾਂ ਦਾ ਮਾਫ ਹੋ ਸਕਦਾ। ਤੇ ਕਿਸਾਨਾਂ ਦਾ ਕਰਜ਼ਾ, ਮਜ਼ਦੂਰਾਂ ਦਾ ਕਰਜ਼ਾ, ਪੇਂਡੂ ਮਜ਼ਦੂਰ, ਗਰੀਬ ਔਰਤਾਂ, 20 ਮਾਈਕਰੋ ਫਾਈਨਾਂਸ ਕੰਪਨੀਆਂ ਤੱਕ ਨੇ ਆਪਦੇ ਜਾਲ 'ਚ ਉਹਨਾਂ ਨੂੰ ਕਰਜ਼ੇ ਦੇ 'ਚ ਫਸਾ ਲਿਆ, ਉਹਨਾਂ ਦਾ ਕਰਜ਼ਾ ਕਿਉਂ ਨਹੀਂ ਮਾਫ ਕੀਤਾ ਜਾ ਸਕਦਾ? ਸੋ ਬਿਜਲੀ ਬਿੱਲ 2020 ਹੈ, ਜਦੋਂ ਦਿੱਲੀ ਮੋਰਚਾ ਲੱਗਿਆ ਸੀ ਉਦੋਂ ਵਾਅਦਾ ਸੀ ਕਿ ਅਸੀਂ ਇਹਨੂੰ ਰੱਦ ਕਰਨ ਦੀ ਗੱਲ ਹੈ ਜਿਹੜੀ ਉਹ ਕਰਾਂਗੇ। ਕਾਲੇ ਕਾਨੂੰਨ ਜਿਹੜੇ ਉਦੋਂ ਰੱਦ ਕਰਨ ਦਾ ਐਲਾਨ ਕੀਤਾ, ਉਹਦਾ ਹਾਲੇ ਤੱਕ ਨੋਟੀਫਿਕੇਸ਼ਨ ਨਹੀਂ ਜਾਰੀ ਕੀਤਾ, ਉਹਨੂੰ ਜਾਰੀ ਕਰਾਉਣ ਦਾ ਸਵਾਲ ਹੈ। ਇਹਨਾਂ ਸਾਰੇ ਸਵਾਲਾਂ ਨੂੰ ਲੈ ਕੇ ਅਸੀਂ ਸਮਝਦੇ ਹਾਂ ਕਿ ਹਾਲੇ ਤੱਕ ਕੇਂਦਰ ਸਰਕਾਰ ਦੀ ਪਹੁੰਚ ਹੈ ਜਿਹੜੀ ਉਹ ਗੁੰਮਰਾਹ ਕਰਨ ਵਾਲੀ ਤੇ ਵੇਲਾ ਪਾਰ ਕਰਨ ਵਾਲੀ ਗੱਲ ਹੈ ਕਿ ਕਿਵੇਂ ਨਾ ਕਿਵੇਂ ਚੋਣਾਂ ਆ ਜਾਣ ਤੇ ਫਿਰ ਇਹ ਦਬੜੂ ਕੁਸੜੂ ਹੋ ਜੇ। ਸੋ ਇਸ ਨੀਤੀ ਦੇ ਵਿਰੁੱਧ ਹਾਂ ਅਸੀਂ ਸੰਯੁਕਤ ਕਿਸਾਨ ਮੋਰਚਾ, ਉਸੇ ਨੂੰ ਲੈ ਕੇ ਅੱਜ ਇਹ ਐਜੀਟੇਸ਼ਨ ਫੇਰ ਦੁਬਾਰਾ ਇੱਕ ਵੱਖਰੇ ਰੂਪ ਦੇ ਵਿੱਚ ਅਗਲੇ ਪੜਾਅ ਦੇ ਵਿੱਚ ਇਹ ਵਿੱਢਣ ਜਾ ਰਹੇ।
ਅਗਲੀ ਰਣਨੀਤੀ ਕੀ ਹੋਊਗੀ? ਤੇ
ਅਗਲੀ ਰਣਨੀਤੀ 22 ਤਰੀਕ ਨੂੰ, ਪਹਿਲਾਂ ਪੰਜਾਬ ਫੇਜ ਦੀ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਹੋ ਚੁੱਕੀ ਹੈ, 22 ਤਰੀਕ ਨੂੰ ਦਿੱਲੀ 'ਚ ਆਲ ਇੰਡੀਆ ਲੈਵਲ ਦੀ ਮੀਟਿੰਗ ਹੈ ਜਿਹੜੀ ਉਹ ਹੋ ਰਹੀ ਹੈ। ਉਹਦੇ 'ਚ ਕਿਉਂਕਿ ਕੋਡ ਆਫ ਕੰਡਕਟ ਲੱਗਣ ਦੀ ਸੰਭਾਵਨਾ ਹੈ, ਪਾਰਲੀਮੈਂਟ ਦੀਆਂ ਚੋਣਾਂ ਦਾ ਐਲਾਨ ਹੋਣ ਦੀ ਸੰਭਾਵਨਾ ਹੈ, ਉਹ ਸਾਰੀ ਚੀਜ਼ ਨੂੰ ਧਿਆਨ 'ਚ ਰੱਖਦਿਆਂ ਸੰਯੁਕਤ ਕਿਸਾਨ ਮੋਰਚਾ ਜਿਹੜਾ ਦਿੱਲੀ ਦੀ ਮੀਟਿੰਗ ਦੇ ਵਿੱਚ ਅਗਲੀ ਰਣਨੀਤੀ ਹੈ ਜਿਹੜੀ ਉਹ ਤੈਅ ਕਰੇਗਾ। ਇਸ ਕਰਕੇ ਅੱਜ ਰਣਨੀਤੀ ਕੀ ਹੋਏਗੀ ਇਹਦੇ ਬਾਰੇ ਕੋਈ ਸਪਸ਼ਟ ਗੱਲ ਹੈ ਜਿਹੜੀ ਉਹ ਕਰਨ ਦੀ ਸਮਰੱਥਾ ਦੇ ਵਿੱਚ ਅਸੀਂ ਨਹੀਂ ਹੈਗੇ।
ਭੁਪਿੰਦਰ ਸਿੰਘ ਦੌਲਤਪੁਰਾ, ਜ਼ਿਲ੍ਹਾ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ।
ਹਾਂਜੀ, ਅੱਜ ਜਿਹੜਾ ਧਰਨਾ ਸ਼ੁਰੂ ਕੀਤਾ ਹੈਗਾ, ਇਹਦੇ ਬਾਰੇ ਦਿਓ ਜਾਣਕਾਰੀ।
ਦੇਖੋ ਜੀ, ਐਸਕੇਐਮ ਨੇ ਜਿਹੜਾ ਤੁਰੰਤ ਕੱਲ੍ਹ ਫੈਸਲਾ ਲਿਆ, ਜੋ ਸਾਡੇ ਜੁਝਾਰੂ ਵੀਰ ਦਿੱਲੀ ਦੇ ਬਾਰਡਰਾਂ ਤੇ ਬੈਠੇ ਆ, ਉਹਨਾਂ ਨੂੰ ਮੁੱਖ ਰੱਖ ਕੇ ਉਹਨਾਂ ਨੇ ਐਸਕੇਐਮ ਨੇ ਇਹ ਫੈਸਲਾ ਲਿਆ ਵੀ ਅੱਜ ਟੋਟਲ ਪੰਜਾਬ ਦੇ ਵਿੱਚ ਜੋ ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਹੈ, ਉਹਨਾਂ ਦਾ 3 ਦਿਨ ਵਾਸਤੇ ਉਹਨਾਂ ਦੇ ਘਰਾਂ ਦੇ ਮੂਹਰੇ ਘਿਰਾਓ ਦਾ ਫੈਸਲਾ ਕੀਤਾ ਗਿਆ। ਇਸ ਸੰਬੰਧ ਦੇ ਵਿੱਚ ਅਸੀਂ ਅੱਜ ਇੱਥੇ ਬੈਠੇ ਹਾਂ।
ਟੋਲ ਪਲਾਜ਼ੇ ਵੀ ਅੱਜ ਬੰਦ ਕੀਤੇ ਗਏ ਨੇ?
ਬਿਲਕੁਲ ਜੀ, ਟੋਲ ਪਲਾਜ਼ੇ ਵੀ 3 ਦਿਨ ਵਾਸਤੇ ਫ੍ਰੀ ਆ ਤੇ ਜ਼ਿਲ੍ਹਾ ਪ੍ਰਧਾਨਾਂ ਦੇ ਭਾਜਪਾ ਦੇ ਉਹਨਾਂ ਦੇ ਘਰਾਂ ਦੇ ਮੂਹਰੇ ਵੀ 3 ਦਿਨ ਵਾਸਤੇ 22 ਤਰੀਕ ਤੱਕ ਅਸੀਂ ਇੱਥੇ ਬੈਠਾਂਗੇ।
ਕੱਲ੍ਹ ਜਿਹੜੀ ਮੀਟਿੰਗ ਹੋਈ ਸੀ ਜੀ, ਉਹਦੇ 'ਚ ਕੁਝ ਫੈਸਲੇ ਵੀ ਲਿੱਤੇ ਗਏ ਸੀਗੇ ਔਰ ਉਹ ਫੈਸਲੇ ਨਕਾਰ ਦਿੱਤੇ ਗਏ, ਕੀ ਕਾਰਨ ਰਿਹਾ ਜੀ?
ਵੇਖੋ ਜੀ, ਜਿਹੜੇ ਫੈਸਲੇ ਉਹ ਲਏ ਆ, ਉਹ ਫੈਸਲੇ 21 ਤੇ 23 ਫਸਲਾਂ ਤੇ ਤਾਂ ਸਾਨੂੰ ਐਮਐਸਪੀ ਪਹਿਲਾਂ ਹੀ ਮਿਲ ਰਹੀ ਆ। ਉਹਨਾਂ ਨੇ 5 ਦਾ ਕਿਹਾ, ਉਹ ਵੀ ਕੁਛ ਟਾਈਮ ਵਾਸਤੇ ਕਿਹਾ, ਸਾਨੂੰ ਉਹ ਫੈਸਲੇ ਮਨਜ਼ੂਰ ਨਹੀਂ ਗੇ। ਬਾਕੀ ਜਿਹੜਾ ਕੋਈ ਫੈਸਲਾ ਕਰਨਾ, ਕਿਉਂਕਿ ਉਹ ਸਾਡੇ ਭਰਾ ਬੈਠੇ ਆ ਉੱਤੇ ਬਾਰਡਰਾਂ ਦੇ ਉੱਤੇ, ਆਹ ਜਿਹੜਾ ਫੈਸਲਾ ਲਿਆ ਇਹ ਵੀ ਉਹਨਾਂ ਨੂੰ ਮੁੱਖ ਰੱਖ ਕੇ ਲਿਆ ਗਿਆ। ਅਸੀਂ ਉਹਨਾਂ ਨੂੰ ਸਪੋਰਟ ਇੱਥੋਂ ਕਰ ਰਹੇ ਹਾਂ। ਜਦੋਂ ਸਾਡਾ ਐਸਕੇਐਮ ਦਾ ਅਗਲਾ ਕੋਈ ਪ੍ਰੋਗਰਾਮ ਹੋਊ, ਉਹ ਵੀ ਅਸੀਂ ਇਸੇ ਤਰ੍ਹਾਂ ਹੀ ਚਲਾਉਂਦੇ ਰਵਾਂਗੇ।
ਐਲਾਨ ਕੀਤਾ ਗਿਆ ਕੱਲ੍ਹ ਨੂੰ ਦਿੱਲੀ ਗਿਆ, 21 ਤਰੀਕ ਨੂੰ ਦਿੱਲੀ ਕੂਚ ਕਰਨ ਦਾ, ਉਹਦੇ 'ਚ ਕੀ ਤੁਸੀਂ ਤੁਹਾਡੀ ਕੀ ਰਣਨੀਤੀ ਰਹੂਗੀ?
ਨਹੀਂ, ਸਾਡੀ ਰਣਨੀਤੀ ਤਾਂ ਬਣੀ ਹੋਈ ਆ ਜੀ, ਜਿਹੜਾ ਐਸਕੇਐਮ ਨੇ ਲਿਆ ਉਹ ਤਾਂ 3 ਦਿਨ ਦਾ ਸਾਡਾ ਇੱਥੋਂ ਦਾ ਹੀ ਹੈਗਾ। ਜਿਹੜੀ ਉੱਥੋਂ ਦੀ ਰਣਨੀਤੀ ਆ, ਉਹ ਉਹਨਾਂ ਲੀਡਰਾਂ ਨੇ ਜਿਹੜੀ ਕਾਲ ਦਿੱਤੀ ਹੋਈ ਆ, ਉਹ ਉਹਨਾਂ ਨੇ ਆਪਦੇ ਤੌਰ ਤੇ ਦਿੱਤੀ ਹੋਈ ਆ।
ਤੁਸੀਂ ਕੱਲ੍ਹ ਦਿੱਲੀ ਨੂੰ ਕੂਚ ਕਰੋਗੇ?
ਨਹੀਂ ਜੀ, ਨਹੀਂ ਨਹੀਂ ਨਹੀਂ, ਸਾਡਾ ਇੱਥੋਂ ਦਾ ਹੀ ਭਾਜਪਾ ਲੀਡਰਾਂ ਦੇ ਮੂਹਰੇ ਘਰਾਵਾਂ ਮੂਹਰੇ ਸਾਡਾ ਇੱਥੋਂ ਦਾ ਹੀ ਆ।
22 ਤਰੀਕ ਤੱਕ ਸਾਡਾ।